ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਜਾਵੇ। ਅੱਜ ਦੀ ਵੀਡੀਓ ਉਹਨਾਂ ਮੇਲਸ ਦੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਜਿਨ੍ਹਾਂ ਨੂੰ ਬੱਚਾ ਪਲਾਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਮਤਲਬ ਜਿਨ੍ਹਾਂ ਦਾ ਸਪਰਮ ਕਾਊਂਟ ਲੋ ਹੈ, ਟੈਸਟੋਸਟੇਰੋਨ ਲੈਵਲ ਲੋ ਹੈ, ਲਿਬਿਡੋ ਲੋ ਹੈ, ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਰਹੀ ਹੈ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਵੀਡੀਓ ਬਹੁਤ ਹੀ ਨੌਲੇਜ ਵਾਲੀ ਹੋਣ ਵਾਲੀ ਹੈ। ਆਪਾਂ ਗੱਲ ਕਰਾਂਗੇ ਸਪੇਮੈਨ ਟੈਬਲੇਟ ਦੇ ਬਾਰੇ। ਇਹ ਟੈਬਲੇਟ ਹਿਮਾਲਿਆ ਕੰਪਨੀ ਦੁਆਰਾ ਬਣਾਈ ਜਾਂਦੀ ਹੈ। ਇਸ ਦੀ MRP ਹੈਗੀ ਆ 200 ਰੁਪਏ। ਇਹ ਤੁਹਾਨੂੰ ਕਿਸੇ ਵੀ ਮੈਡੀਕਲ ਸ਼ਾਪ ਦੇ ਉੱਤੋਂ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਇਹਦੇ ਵਿੱਚ 60 ਟੈਬਲੇਟਸ ਹੁੰਦੀਆਂ ਨੇ। ਇਸ ਦਾ ਯੂਜ਼ ਮੇਲਸ ਦੇ ਵਿੱਚ ਹੋਣ ਵਾਲੀਆਂ ਸੈਕਸੁਅਲ ਪ੍ਰੋਬਲਮ ਨੂੰ ਠੀਕ ਕਰਨ ਦੇ ਲਈ ਕੀਤਾ ਜਾਂਦਾ ਹੈ। ਇਹ ਪੂਰੀ ਤਰ੍ਹਾਂ ਆਯੁਰਵੈਦਿਕ, ਮਤਲਬ ਕਿ ਕੁਦਰਤੀ ਜੜੀ ਬੂਟੀਆਂ ਦੁਆਰਾ ਬਣਾਈ ਜਾਂਦੀ ਹੈ। ਹੁਣ ਗੱਲ ਕਰਾਂਗੇ ਇਸ ਟੈਬਲੇਟ ਨੂੰ ਕਿਸ-ਕਿਸ ਪ੍ਰੋਬਲਮ ਨੂੰ ਠੀਕ ਕਰਨ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈਗਾ, ਕਿੰਨੇ ਟਾਈਮ ਤੱਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਇਹਨੂੰ ਯੂਜ਼ ਕਰਨ ਦਾ ਸਹੀ ਤਰੀਕਾ ਕੀ ਹੈ, ਕਿੰਨੀ ਡੋਜ਼ ਲੈਣੀ ਹੈ, ਕਿੰਨੀ ਏਜ ਦੇ ਇਸ ਨੂੰ ਯੂਜ਼ ਕਰ ਸਕਦੇ ਨੇ ਤੇ ਇਸ ਦੇ ਸਾਈਡ ਇਫੈਕਟਸ ਕੀ ਨੇ। ਸਪੇਮੈਨ ਟੈਬਲੇਟ ਦਾ use low sperm count, low testosterone, low libido, erectile dysfunction, impotency ਤੇ ਪ੍ਰੀਮੈਚੁਰ ਇਜੈਕੂਲੇਸ਼ਨ ਵਰਗੀਆਂ ਪ੍ਰੋਬਲਮਸ ਨੂੰ ਠੀਕ ਕਰਨ ਦੇ ਲਈ ਕੀਤਾ ਜਾਂਦਾ ਹੈਗਾ। ਇਹਨੂੰ ਬਣਾਉਣ ਦੇ ਲਈ ਬਹੁਤ ਸਾਰੀਆਂ ਕੁਦਰਤੀ ਜੜੀ ਬੂਟੀਆਂ ਦਾ ਪ੍ਰਯੋਗ ਕੀਤਾ ਜਾਂਦਾ, ਜਿਵੇਂ ਕਿ ਹਾਈਗਰੋਫਿਲਾ ਹੋ ਗਿਆ, ਵੈਲਵਟ ਬੀਨ ਹੋ ਗਿਆ, ਸਮਾਲ ਕੈਲੋਟ੍ਰੋਪਸ ਹੋ ਗਿਆ, ਅਸ਼ਵਗੰਧਾ ਹੋ ਗਿਆ, ਜੀਵੰਤੀ ਹੋ ਗਿਆ, ਵਿਦਾਰਾ ਹੋ ਗਿਆ। ਇਹ ਇਸ ਦੇ ਮੇਨ ਕੰਪੋਨੈਂਟ ਨੇ ਜਿਹੜੇ ਕਿ ਸਾਡੀ ਸੈਕਸੁਅਲ ਵੈਲਨੈਸ ਨੂੰ ਇੰਪਰੂਵ ਕਰਦੇ ਨੇ। ਸਾਰੀਆਂ ਜੜੀ ਬੂਟੀਆਂ ਮੇਲ ਦੇ ਵਿੱਚ ਸੈਕਸ ਡਿਜ਼ਾਇਰ, ਮਤਲਬ ਕਿ ਸੰਭੋਗ ਕਰਨ ਦੀ ਇੱਛਾ ਨੂੰ ਅਤੇ ਪਿਨਾਈਲ ਇਰੈਕਸ਼ਨ ਦੇ ਵਿੱਚ ਹੈਲਪ ਕਰਦੀਆਂ ਨੇ, ਸਟੈਮਿਨਾ ਅਤੇ ਤਾਕਤ ਦਿੰਦੀਆਂ ਨੇ, ਇਮਿਊਨਿਟੀ ਨੂੰ ਵਧਾਉਂਦੀਆਂ ਨੇ, ਲੋ ਸਪਰਮ ਕਾਊਂਟ ਨੂੰ ਵਧਾਉਂਦੀਆਂ ਨੇ, ਸਪਰਮ ਦੀ ਮੋਟਿਲਿਟੀ ਨੂੰ ਵਧਾਉਂਦੀਆਂ ਨੇ, ਸਪਰਮ ਦੀ ਕੁਆਲਿਟੀ ਨੂੰ ਇੰਪਰੂਵ ਕਰਦੀਆਂ ਨੇ, ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦੀਆਂ ਨੇ, ਸਾਡੇ ਸਟ੍ਰੈਸ ਨੂੰ ਘਟਾਉਂਦੀਆਂ ਨੇ। ਮਤਲਬ ਕਿ ਇਹ ਜੜੀ ਬੂਟੀਆਂ ਓਵਰਆਲ ਸੈਕਸੁਅਲ ਹੈਲਥ ਨੂੰ ਇੰਪਰੂਵ ਕਰਦੀਆਂ। ਗੱਲ ਕਰਦੇ ਹਾਂ ਕਿ ਤੁਸੀਂ ਇਸ ਟੈਬਲੇਟ ਦੀ ਕਿੰਨੀ ਡੋਜ਼ ਲੈਣੀ ਹੈ ਤੇ ਕਿੰਨੀ ਏਜ ਦੇ ਇਸ ਨੂੰ ਯੂਜ਼ ਕਰ ਸਕਦੇ ਨੇ। 18 ਸਾਲ ਤੋਂ ਪਲੱਸ ਦੀ ਏਜ ਵਾਲੇ ਹਰ ਕੋਈ ਇਸ ਨੂੰ ਯੂਜ਼ ਕਰ ਸਕਦਾ ਹੈਗਾ, 18 ਸਾਲ ਤੋਂ ਘੱਟ ਵਾਲੇ ਇਸ ਨੂੰ ਨਾ ਯੂਜ਼ ਕਰਨ। ਤੁਸੀਂ ਪਹਿਲੇ ਵੀਕ ਇਸ ਦੀ ਇੱਕ ਟੈਬਲੇਟ ਯੂਜ਼ ਕਰ ਸਕਦੇ ਹੋਗੇ ਬ੍ਰੇਕਫਾਸਟ ਤੋਂ ਬਾਅਦ ਪਾਣੀ ਜਾਂ ਦੁੱਧ ਦੇ ਨਾਲ, ਤੇ ਅਗਲੇ ਨੈਕਸਟ ਵੀਕ ਤੁਸੀਂ ਇਸ ਦੀਆਂ ਦੋ ਟੈਬਲੇਟ ਖਾ ਸਕਦੇ ਹੋ, ਬ੍ਰੇਕਫਾਸਟ ਤੋਂ ਬਾਅਦ ਇੱਕ ਤੇ ਇੱਕ ਡਿਨਰ ਤੋਂ ਬਾਅਦ। ਜਿਹਦੀ ਮੈਰਿਜ ਹੋ ਚੁੱਕੀ ਹੈ ਤੇ ਬੇਬੀ ਪਲਾਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਉਹ ਇਸ ਟੈਬਲੇਟ ਦਾ ਯੂਜ਼ ਜ਼ਰੂਰ ਕਰ ਸਕਦੇ ਨੇ। ਗੱਲ ਕਰਾਂਗੇ ਤੁਸੀਂ ਇਸ ਟੈਬਲੇਟ ਨੂੰ ਕਿੰਨੇ ਦਿਨ ਤੱਕ ਯੂਜ਼ ਕਰ ਸਕਦੇ ਹੋ। ਇਹ ਇੱਕ ਆਯੁਰਵੈਦਿਕ ਮੈਡੀਸਨ ਹੈ। ਆਯੁਰਵੈਦਿਕ ਮੈਡੀਸਨ ਦਾ ਜਿਹੜਾ ਅਸਰ ਹੁੰਦਾ, ਉਹ ਸਾਨੂੰ 15 ਤੋਂ 20 ਦਿਨ ਬਾਅਦ ਸ਼ੋਅ ਹੁੰਦਾ ਹੈਗਾ। ਤੁਸੀਂ ਇਸ ਨੂੰ ਲਗਾਤਾਰ 1 ਮੰਥ ਤੋਂ ਲੈ ਕੇ 2 ਮੰਥ ਤੱਕ ਯੂਜ਼ ਕਰ ਸਕਦੇ ਹੋ। ਇਸ ਮੈਡੀਸਨ ਦੀ ਕੋਈ ਐਡਿਕਸ਼ਨ ਨਹੀਂ ਹੁੰਦੀ। ਤੁਸੀਂ ਇਸ ਨੂੰ ਕਿਸੇ ਵੀ ਟਾਈਮ ਖਾਣਾ ਬੰਦ ਕਰ ਸਕਦੇ ਹੋ ਤੇ ਕਿਸੇ ਵੀ ਟਾਈਮ ਇਸ ਨੂੰ ਯੂਜ਼ ਕਰ ਸਕਦੇ ਹੋ। ਇਸ ਟੈਬਲੇਟ ਦੇ ਕੋਈ ਜ਼ਿਆਦਾ ਸੀਰੀਅਸ ਸਾਈਡ ਇਫੈਕਟਸ ਵੀ ਨਹੀਂ ਹੁੰਦੇ। ਬਹੁਤ ਘੱਟ ਲੋਕਾਂ ਦੇ ਵਿੱਚ ਸਾਈਡ ਇਫੈਕਟਸ ਦੇਖਣ ਨੂੰ ਮਿਲੇ ਨੇ, ਨੋਜ਼ੀਆ, ਵੋਮਟਿੰਗ, ਸਟਮਕ ਅਪਸੈਟ।
ਹੁਣ ਗੱਲ ਕਰਾਂਗੇ ਕਿ ਜਦੋਂ ਤੁਸੀਂ ਇਹ ਟੈਬਲੇਟ ਯੂਜ਼ ਕਰੋਗੇ, ਕਿੰਨਾ ਕਿੰਨਾ ਚੀਜ਼ਾਂ ਦਾ ਪਰਹੇਜ਼ ਰੱਖਣਾ ਗਾ। ਸਭ ਤੋਂ ਕੋਈ ਨਸ਼ਾ ਪੱਤਾ ਨਹੀਂ ਕਰਨਾ ਹੈਗਾ। ਜੇਕਰ ਤੁਸੀਂ ਡਰਿੰਕ ਕਰਦੇ ਹੋ ਤਾਂ ਡਰਿੰਕ ਨੂੰ ਘਟਾ ਕੇ ਮੰਥ ਦੇ ਵਿੱਚ ਇੱਕ ਜਾਂ ਦੋ ਵਾਰ ਕਰ ਲਓ। ਸਿਗਰਟ ਪੀਣੋਂ ਤਾਂ ਸਿਗਰਟ ਨੂੰ ਬਿਲਕੁਲ ਬੰਦ ਕਰ ਦਿਓ, ਕਿਉਂਕਿ ਜਿਹੜੀ ਸਿਗਰਟ ਹੈ ਸਾਡੇ ਸਪਰਮ ਕਾਊਂਟ ਨੂੰ ਲੋ ਕਰਦੀ ਹੈ, ਸਾਡੇ ਟੈਸਟੋਸਟੇਰੋਨ ਲੈਵਲ ਨੂੰ ਲੋ ਕਰਦੀ ਹੈ, ਸਾਨੂੰ ਇਜੈਕੂਲੇਸ਼ਨ ਰਿਫਲੈਕਸ਼ਨ ਦੇ ਵਿੱਚ ਪ੍ਰੋਬਲਮ ਪੈਦਾ ਕਰਦੀ। ਤਲੀਆਂ ਹੋਈਆਂ ਚੀਜ਼ਾਂ ਨੂੰ ਬੰਦ ਕਰ ਦਿਓ, ਆਪਣੀ ਡਾਈਟ ਨੂੰ ਹੈਲਥੀ ਰੱਖਣ ਦੀ ਕੋਸ਼ਿਸ਼ ਕਰਿਓ, ਰਿਚ ਪ੍ਰੋਟੀਨ ਵਾਲੀ ਡਾਈਟ ਖਾਇਓ, ਗੁੱਡ ਕਾਰਬਸ ਖਾਇਓ, ਤਾਂ ਜੋ ਤੁਹਾਨੂੰ ਇਸ ਮੈਡੀਸਨ ਦਾ ਰਿਜ਼ਲਟ ਹੋਰ ਵੀ ਵਧੀਆ ਮਿਲ ਸਕੇ। ਹੁਣ ਗੱਲ ਕਰਾਂਗੇ ਕੌਣ-ਕੌਣ ਇਸ ਟੈਬਲੇਟ ਦਾ ਯੂਜ਼ ਨਹੀਂ ਕਰ ਸਕਦਾ। ਜੇਕਰ ਤੁਹਾਨੂੰ ਹਾਰਟ, ਕਿਡਨੀ ਜਾਂ ਲੀਵਰ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਮੈਡੀਸਨ ਦਾ ਯੂਜ਼ ਨਾ ਕਰੋ, ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਹੀ ਇਸ ਮੈਡੀਸਨ ਦਾ ਯੂਜ਼ ਕਰੋ। ਜੇਕਰ ਤੁਸੀਂ ਇਸ ਮੈਡੀਸਨ ਦਾ ਯੂਜ਼ ਸਹੀ ਤਰੀਕੇ ਦੇ ਨਾਲ ਕਰਦੇ ਹੋ, ਆਪਣੀ ਡਾਈਟ ਨੂੰ ਹੈਲਥੀ ਰੱਖਦੇ ਹੋ, ਐਕਸਰਸਾਈਜ਼ ਕਰਦੇ ਹੋ, ਤਾਂ ਇਸ ਦਾ ਰਿਜ਼ਲਟ 101% ਬਹੁਤ ਹੀ ਗੁੱਡ ਰਿਜ਼ਲਟ ਹੈਗਾ। ਇਹ ਸੀ ਪੂਰੀ ਜਾਣਕਾਰੀ ਸਪੇਮੈਨ ਟੈਬਲੇਟ ਦੇ ਬਾਰੇ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਵੀ ਫੋਲੋ ਕਰ ਸਕਦੇ ਹੋ।